ਪੰਜਾਬੀ ਗਾਇਕਾ ਰੁਪਿੰਦਰ ਹਾਂਡਾ ਨੂੰ ਕੌਣ ਨਹੀਂ ਜਾਣਦਾ ਉਹ ਕਿਸੇ ਵੀ ਪਛਾਣ ਦੀ ਮੋਤਾਜ ਨਹੀਂ ਆ ਉਹ ਆਪਣੇ ਗਾਇਕੀ ਦੇ ਨਾਲ ਲਗਾਤਾਰ ਪ੍ਰਸ਼ੰਸਕਾਂ ਦਾ ਦਿਲ ਜਿੱਤੇ ਹੋਈ ਆ ਰਹੀ ਹੈ ਦੱਸਦੇ ਕਿ ਹਾਲੇ ਦੇ ਵਿੱਚ ਇੱਕ ਸ਼ੋਅ ਦੇ ਦੌਰਾਨ ਕੁਝ ਅਜਿਹਾ ਹੋਇਆ ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਜਿਸ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ ਦੇ ਨਾਲ ਵਾਇਰਲ ਵੀ ਹੋ ਰਿਹਾ ਜਿਸ ਨੇ ਪ੍ਰਸ਼ੰਸਕਾ ਦੇ ਵੀ ਹੋਛੜਾ ਕੇ ਧੱਕ ਦਿੱਤੇ ਨੇ ਸਾਫ਼ ਤੌਰ ਤੇ ਉੱਤੇ ਦੇਖਿਆ ਜਾ ਸਕਦਾ ਹੈਗਾ ਕਿ ਗਾਇਕਾ ਦੇ ਨਾਲ ਸਟੇਜ ਦੇ ਉੱਪਰ ਇੱਕ ਔਰਤ ਗੱਲ ਕਰਦੇ ਹੋਏ ਵਿਖਾਈ ਦੇ ਰਹੀ ਹੈ ਤਾਂ ਹਾਲਾਂਕਿ ਇਸ ਦੌਰਾਨ ਜਦੋਂ ਔਰਤ ਦੇ ਵੱਲੋਂ ਕਿਸੇ ਵਿਅਕਤੀ ਦਾ ਨਾਮ ਲਿਆ ਜਾਂਦਾ ਹੈ ਤਾਂ ਗਾਇਕਾ ਗੁੱਸੇ ਦੇ ਵਿੱਚ ਮਾਈਕ ਵਗਾ ਕੇ ਮਾਰਦੀ ਹੈ ਅਤੇ ਸਟੇਜ ਦੇ ਸਟੇਜ ਤੋਂ ਹੇਠਾ ਉਤਰ ਜਾਂਦੀ ਹੈ ਤੇ ਇਸ ਵੀਡੀਓ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਰੁਪਿੰਦਰ ਹਾਂਡਾ ਨੂੰ ਕਿਸੇ ਗੱਲ ਨੂੰ ਲੈ ਕੇ ਗੁੱਸਾ ਆ ਗਿਆ ਹਾਲਾਂਕਿ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈਗਾ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਲੇਟ ਹੋਣ ਦੇ ਕਾਰਨ ਇਹ ਪੰਗਾ ਪਿਆ ਇਸ ਬਾਰੇ ਸਫਾਈ ਦਿੰਦੇ ਹੋਏ ਅਦਾਕਾਰ ਦਾ ਇੱਕ ਹੋਰ ਵੀਡੀਓ ਵੀ ਸਾਹਮਣੇ ਆਇਆ ਉਹ ਵੀਡੀਓ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਪਰ ਤੁਹਾਨੂੰ ਦੱਸ ਦੇ ਕਿ ਇਹ ਵੀਡੀਓ ਹੁਣ ਇੰਟਰਨੈਟ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਤੇ ਹੁਣ ਦੇਖਦੇ ਆ ਅਦਾਕਾਰ ਦਾ ਇਹ ਵੀਡੀਓ ਜੋ ਕਿ ਸਫਾਈ ਦਿੰਦੇ ਹੋਏ ਉਹਨਾਂ ਨੇ ਇੱਕ ਹੋਰ ਵੀਡੀਓ ਅਪਲੋਡ ਕੀਤਾ ਹੈ। ਔਰ ਕੈਲਰੀ ਵਿੱਚ ਪਰਫਾਰਮ ਕਰਕੇ 10:30 ਪਾਣੀ 11:00 ਸਟੇਜ ਤੋਂ ਥੱਲੇ ਉਤਰੀਆਂ। ਔਰ ਜਿਨਾਂ ਨੇ ਸ਼ੋਅ ਕਰਾਇਆ ਉਹ ਇੱਥੇ ਨੈਸਟ ਲਈ ਮੌਜੂਦ ਨੇ। ਇਹ ਪੇਮੈਂਟ ਦੀ ਗੱਲ ਕਰ ਰਹੇ ਆ ਨਾ ਉਹਨਾਂ ਨੂੰ ਇਹ ਪੁੱਛੋ ਉਹਨਾਂ ਨੂੰ ਮੈ ਕਿੰਨੀ ਪੇਮੈਂਟ ਰਹੀ ਹੈ। ਸਾਰੀ ਦੀ ਸਾਰੀ ਕਿਊ ਪਈ ਆ। ਸਾਰੀ ਦੀ ਸਾਰੀ ਪੇਮੈਂਟ ਔਰ ਉਹ ਮੇਰੇ ਮੂੰਹ ਤੇ ਕਹਦੇ ਸੀ ਅਜ ਤੱਕ ਮੈਂ ਇਦਾਂ ਦਾ ਆਟੋ ਸੀ ਦੇਖਿਆ ਜਿਹੜਾ ਬਿਨਾ ਪੇਮੈਂਟ ਲੇਪ ਉਹਦਾ

ਮੈਂ ਤੁਹਾਨੂੰ ਸਾਰਿਆਂ ਨੂੰ ਬਹਿੰਜੀ ਇੱਕ ਮਿੰਟ ਮੈਂ ਸਿਰਫ ਐਕਸਕਿਊਜ਼ ਮੀ ਹਲੋ ਹਾਂਜੀ ਕੱਲ ਪੇਮੈਂਟ ਕੀਤੀ ਆ ਬਿਲਕੁਲ ਪੇਮੈਂਟ ਦਾ ਪ੍ਰੂਫ ਪਿਆ ਜਿਹੜੇ ਇਹਨਾਂ ਦਾ ਕੈਲਗਰੀ ਵਾਲਾ ਪ੍ਰੋਮੋਟਰ ਹੈ ਉਹਨਾਂ ਨੇ ਪਹਿਲਾਂ ਦੋ ਮਹੀਨੇ ਦਾ ਵੀ ਪਛਾ ਦਿੱਤਾ ਪਰ ਇਹਨਾਂ ਦੇ ਕੋਈ ਕਸੂਰ ਨਹੀਂ ਹੈ ਨਾ ਇਹ ਸਾਡੇ ਲਈ ਆਏ ਨੇ ਆਪਾਂ ਇਹਨਾਂ ਨੂੰ ਸੁਣਨਾ ਆ ਉਹਨਾਂ ਦੇ ਕਸੂਰੇ ਉਹਨਾਂ ਦੀ ਗਲਤੀ ਹੋਏਗੀ ਮੈਂ ਮੈਂ ਜਦ ਫੇਰ ਕਰੈਕਸ਼ਨ ਦਊਂਗੀ ਕਿਸੇ ਨੇ ਗਲਤੀ ਨਹੀਂ ਮੇਰੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਆ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਆ ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਆ ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਖੜੀ ਔਰ ਦੂਜੀ ਗੱਲ ਮੇਰੀ ਸਾਰਿਆਂ ਦਾ ਭੈਣਾ ਮੇਰੀਆਂ ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਤੁਸੀਂ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਐਗਜ਼ੈਕਟਲੀ ਐਗਜ਼ੈਕਟਲੀ ਗੱਲ ਇਹ ਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੈਂ ਵੀ ਇੱਕ ਕੁੜੀਆਂ ਤੁਸੀਂ ਵੀ ਕੁੜੀਆਂ ਹੋ। ਇਹ ਵੀ ਇੱਕ ਕੁੜੀ ਆ। ਆਪਾਂ ਕਿਸੇ ਨੂੰ ਨਹੀਂ ਕਰਨਾ। ਉਹਨਾਂ ਨੇ ਵੀ ਬਹੁਤ ਬੰਨਿਆ ਦੀ ਮਿਹਨਤ ਹੈ। ਅਗਰ ਤੁਸੀਂ ਅੱਜ ਇੱਥੇ ਖੜੇ ਹੋ ਇਹ ਵੀ ਉਹਨਾਂ ਦੀ ਮਿਹਨਤ ਹੈ। ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ। ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ਿੰਨੀ ਨਹੀਂ ਕਰਦਾ ਕਿ ਸਾਰਾ ਤੇ ਸੋਨੀਆਂ ਸਵੇਰੇ ਤਿੰਨੋਂ ਦੇ ਉੱਠ ਗਏ। ਇਹ ਨਹੀਂ ਕਹਿ ਲਈ ਬੰਦੇ ਪਰਜੋ ਨਹੀਂ ਜਿ세 ਨਾਇਣ ਨੇ ਬਟਾ ਹਾਂਜੀ Obrigada.